ਜੀ ਫਤਿਹ ਅੱਜ ਇੱਕ ਅਸੀਂ ਉਹ ਜੰਗ ਦਾ ਬਿਗਲ ਵਜਾਉਣ ਜਾ ਰਹੇ ਹਾਂ ਜਿਸ ਜਾਂਗਾ ਦੇ ਖਿਲਾਫ ਸਾਨੂੰ ਜਿਸ ਸਮੱਸਿਆ ਦੇ ਖਿਲਾਫ ਬਹੁ ਸਮਾਂ ਪਹਿਲਾਂ ਬੋਲਣਾ ਚਾਹੀਦਾ ਸੀ ਅੱਜ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਅਸੀਂ ਨਗਰ ਪੰਚਾਇਤ ਨਾਲ ਗੱਲ ਕਰਕੇ ਸਰਦੂਲਗੜ ਨਗਰ ਜਿਹੜਾ ਨਗਰ ਪੰਚਾਇਤ ਜਾਂ ਸਰਦੂਲਗੜ ਦਾ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੂੰ ਬਾਰ-ਬਾਰ ਬੇਨਤੀਆਂ ਕਰਕੇ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਲੱਗੇ ਹੋਏ ਸੀ ਪਰ ਹੁਣ ਜਿਹੜਾ ਹੈਗਾ ਇਹ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਜਾ ਨਗਰ ਪੰਚਾਇਤਾਂ ਇਹ ਕੁੰਭ ਕਰਨੀ ਨੀਂਦ ਸੌ ਚੁੱਕੇ ਆ ਸਾਡੇ ਨੌਜਵਾਨ ਬੱਚੇ ਸਾਡੇ ਕਿੰਨੇ ਹੀ ਜਿਹੜੇ ਕੀਮਤੀ ਜਾਨਾਂ ਉਹ ਆਵਾਰਾ ਪਸ਼ੂਆਂ ਦੇ ਫੇਟ ਵੱਜਨ ਕਾਰਨ ਮਰ ਰਹੇ ਆ ਤੁਸੀਂ ਕੱਲ ਦਾ ਪੰਜਾਬ ਸਰਕਾਰ ਦਾ ਅੰਕੜਾ ਦੇਖ ਲਓ ਜਿਹਦੇ ਵਿੱਚ 450 ਲੋਕਾਂ ਦੀ ਮੌਤ ਹੋਈ ਆ ਇਸ ਸਾਲ ਜਿਹਦੇ ਚੋਂ 472 ਮੌਤਾਂ ਆਵਾਰਾ ਪਸ਼ੂਆਂ ਦੇ ਟਕਰਾਉਣ ਨਾਲ ਹੋਈਆਂ ਨੇ ਔਰ ਇਹ ਸਾਰੀਆਂ ਮੌਤਾਂ ਦੀ ਜਿਹੜੀ 78% ਅਤੇ ਕਰੀਬ ਜਿਹੜੀਆਂ ਇਹ ਐਕਸੀਡੈਂਟ ਆ ਉਹ 6 ਵਜੇ ਤੋਂ ਲੈ ਕੇ 9 ਵਜੇ ਦੇ ਵਿਚਕਾਰ ਹੁੰਦੇ ਆ ਕਿਉਂਕਿ ਉਹਦਾ ਇੱਕ ਕਾਰਨ ਕਿ ਉਸ ਸਮੇਂ ਜਿਹੜੇ ਵਾਰਾ ਪਸ਼ੂਆ ਉਹ ਮੇਨ ਰੋਡ ਦੇ ਫੁੱਟਪਾਥਾਂ ਦੇ ਉੱਤੇ ਮੌਜੂਦ ਹੁੰਦੇ ਆ ਤੇ ਉਧਰੋਂ ਹਨੇਰਾ ਆ ਰਿਹਾ ਹੁੰਦਾ ਤੇ ਬਹੁਤ ਸਾਰੇ ਲੋਕ ਆ ਜਿਹੜੇ ਇਸ ਕਰਕੇ ਆਪਣੀਆਂ ਕੀਮਤੀ ਜਾਨਾਂ ਗਵਾ ਬਹਿੰਦੇ ਆ ਇੱਕ ਪਾਸੇ ਇਹ ਜਿਹੜੀ ਨਗਰਪੰਚਾਇਤ ਜਿੰਨਾ ਵੀ ਅਸੀਂ ਸਿਮਿੰਟ ਖਰੀਦਦੇ ਆ ਕੋਈ ਮਰਜ਼ੀ ਚੀਜ਼ ਖਰੀਦਦੇ ਆ ਉਹਦੇ ਤੇ ਗਊ ਸੱਸਾ ਜਿਹੜਾ ਉਹ ਲਾਇਆ ਜਾ ਚੁੱਕਿਆ ਹੈ ਔਰ ਅਰਬਾਂ ਰੁਪਇਆ ਇਹਨਾਂ ਨੇ ਗਊ ਸੱਸੇ ਦੇ ਨਾਂ ਦੇ ਉੱਤੇ ਇਕੱਠਾ ਕੀਤਾ ਹੋਇਆ ਹੈ ਅਸੀਂ ਬਹੁਤ ਜ਼ਿਆਦਾ ਬੇਨਤੀ ਜਦੋਂ ਘੱਗਰ ਦੇ ਆਉਣ ਤੋਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇੱਥੇ ਇੱਕ ਨੰਦੀ ਸਾਲਾ ਜਿਹੜੀ ਆ ਉਹ ਬਣਾਈ ਜਾਵੇ ਪਰ ਉਸ ਸਮੇਂ ਸਾਨੂੰ ਇਹ ਪ੍ਰੋਸਾ ਦਿੱਤਾ ਗਿਆ ਸੀ ਕਿ ਅਸੀਂ ਅਗਲੇ 15 ਦਿਨਾਂ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਾਂਗੇ ਪਰ ਜਿਉਂ ਹੀ ਘੱਗਰ ਵਾਲੇ ਪਾਸੇ ਉਲਝੇ ਤੇ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਇਹ ਮੁੱਦਾ ਬੰਦ ਹੋ ਗਿਆ ਕੀ ਲੋਕਾਂ ਦੇ ਬੱਚੇ ਮਰਨੇ ਬੰਦ ਹੋ ਗਏ ਕੀ ਆਵਾਰਾ ਪਸ਼ੂ ਜਿਹੜੇ ਆ ਉਹ ਸਰਕਾਂ ਤੋਂ ਚਲੇ ਗਏ ਆ ਉਹ ਸਮੱਸਿਆ ਪਹਿਲਾਂ ਨਾਲੋਂ ਵੀ ਬਕਰਾਰ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਗਈ ਹੈ ਸਾਡੇ ਸ਼ਹਿਰ ਦਾ ਇੱਕ ਨੌਜਵਾਨ ਬੱਚਾ ਨਵਦੀਪ ਸਿੰਘ ਸਾਡਾ ਪੰਜਾਬੀ ਦਾ ਨੌਜਵਾਨ ਗਾਇਕ ਰਾਜਵੀਰ ਜਵੰਦਾ ਇਸ ਇਨਾ ਵਾਰਾ ਠੱਠਿਆਂ ਦੀ ਭੇਟ ਚੜ ਚੁੱਕੇ ਆ ਅਸੀਂ ਹੋਰ ਕਿੰਨੇ ਘਰਾਂ ਦੇ ਇਹਦੇ ਚਰਾਗ ਆ ਇਹ ਬਜੋ ਬੁਝਣ ਨਹੀਂ ਦੇਣੇ ਅੱਜ ਅਸੀਂ ਇਸੇ ਕਰਕੇ ਸਾਡੇ ਜਿਹੜੇ ਦੋ ਨੌਜਵਾਨ ਵੀਰ ਜਗਸੀਰ ਸਿੰਘ ਜੱਗੀ ਜੱਫਾ ਜਿਹੜਾ ਇਸ ਨਗਰ ਪੰਚਾਇਤ ਦਾ ਐਮਸੀ ਆ ਅਤੇ ਅਮਰਪਾਲ ਸਿੰਘ ਮੀਰਪੁਰ ਜਿਹੜਾ ਨੌਜਵਾਨ ਆਗੂ ਆ ਔਰ ਇਲਾਕੇ ਦੀਆਂ ਸਮੱਸਿਆਵਾਂ ਨੂੰ ਸੰਘਰਸ਼ੀ ਜੋਹਦੇ ਦੇ ਨਾਂ ਦੇ ਉੱਤੇ ਉਠਾ ਰਿਹਾ ਅੱਜ ਇਹ ਦੋ ਨੌਜਵਾਨ ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਕੋਈ ਵੀ ਪਹਿਲਾ ਕਦਮ ਆ ਜਿਹੜਾ ਉਹ ਇੰਪੋਰਟੈਂਟ ਹੁੰਦਾ ਜੇ ਇੱਥੇ ਕਿਸੇ ਦੀ ਕੋਈ ਪਾਰਟੀ ਨਹੀਂ ਹੈ ਇੱਥੇ ਕੋਈ ਰਾਜਨੀਤੀ ਨਹੀਂ ਹੈ ਇੱਥੇ ਸਿਰਫ ਤੇ ਸਿਰਫ ਵਾਰਾ ਪਸਵਾ ਦੀ ਸਮੱਸਿਆ ਦੀ ਗੱਲ ਹੋ ਰਹੀ ਆ ਜਿਹੜਾ ਬੰਦਾ ਵੀ ਉਹ ਕਿਸੇ ਪਾਰਟੀ ਨਾਲ ਵੀ ਜੁੜਿਆ ਚਾਹੇ ਉਹ ਇੱਥੇ ਆ ਕੇ ਜਿਹੜਾ ਸੰਘਰਸ਼ ਦੇ ਵਿੱਚ ਭਾਗ ਲੈਂਦਾ ਉਹ ਇਹ ਸਸਨ ਦਾ ਹਿੱਸਾ ਕੋਈ ਵੀ ਬਣ ਸਕਦਾਗਾ ਇਸ ਕਰਕੇ ਭਰਾਵੋ ਅਸੀਂ ਇਹਨਾਂ ਦੇ ਮੂੰਹ ਕੰਨੀ ਬਹੁਤ ਝੱਕੇ ਆ ਹੁਣ ਮਤਲਬ ਜਿਵੇਂ ਅੰਤ ਆ ਗਿਆ ਇਸ ਲੜਾਈ ਨੂੰ ਸ਼ੁਰੂਆਤ ਕਰਨ ਦਾ ਇਹ ਲੜਾਈ ਜਿਹੜੀ ਆ ਕਿੰਨਾ ਲੰਬਾ ਚੱਲਦੀ ਆ ਮਹੀਨਾ ਚੱਲੇ 10 ਦਿਨ ਚੱਲੇ 20 ਦਿਨ ਚੱਲੇ 2 ਮਹੀਨੇ ਚੱਲੇ 4 ਮਹੀਨੇ ਚੱਲੇ 6 ਮਹੀਨੇ ਚੱਲੇ ਅਸੀਂ ਇਹ ਲੜਾਈ ਦਾ ਮਨ ਬਣਾ ਕੇ ਕਿਉਂਕਿ ਸੜਕ ਤੇ ਉਤਰਨਾ ਪੈਣਾ ਸੀ ਇਹ ਇੱਕ ਦਿਨ ਆਉਣਾ ਹੀ ਆਉਣਾ ਸੀਗਾ ਉਹ ਦਿਨ ਆ ਜਿਹੜਾ ਅੱਜ ਆ ਚੁੱਕਿਆ ਹੈਗਾ ਇਸੇ ਕਰਕੇ ਅਸੀਂ ਭਰਾਵੋ ਅੱਕ ਕੇ ਸੜਕਾਂ ਦੇ ਉੱਤੇ ਉਤਰੇ ਆ ਕਿ ਅਸੀਂ ਜਿਹੜੇ ਆ ਸਾਡੇ ਨੌਜਵਾਨ ਬੱਚੇ ਨਹੀਂ ਮਰਵਾਉਣੇ ਹੈਗੇ ਅਸੀਂ ਉਹਨਾਂ ਨੂੰ ਬਚਾਉਣਾ ਹੈ ਅਸੀਂ ਇਸ ਲੜਾਈ ਨੂੰ ਜਿੱਥੋਂ ਤੱਕ ਵੀ ਹੋ ਸਕਿਆ ਜਿੰਨਾ ਚਿਰ ਤੱਕ ਇਸ ਵਾਰਾ ਪਸਵਾਰਾਂ ਦੀ ਸਮੱਸਿਆ ਹੱਲ ਨਹੀਂ ਹੁੰਦੀ ਅਸੀਂ ਇਸ ਸੜਕ ਤੇ ਬਹਿ ਕੇ ਜਦੋਂ ਵੀ ਪਬਲਿਕ ਦਾ ਸਾਥ ਸਾਡੇ ਵੀਰਾਂ ਦਾ ਸਾਥ ਸ਼ਹਿਰ ਵਾਸੀ ਸੜਕਾਂ ਦੇ ਆਉਣਗੇ ਤਾਂ ਅਸੀਂ ਇਹ ਪੁਲ ਵੀ ਬੰਦ ਕਰਾਂਗੇ ਉਹਨਾਂ ਜਿਹੜਾ ਕਿ ਭੁੱਖ ਹੜਤਾਲ ਆ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਚੱਲੂਗੀ ਇਹ ਨੌਜਵਾਨ ਅੱਜ ਤੋਂ ਬੈਠ ਗਏ ਆ ਉਹ ਅਸੀਂ ਅਗਲਾ ਪ੍ਰੋਗਰਾਮ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ ਕਿ ਹਰ ਰੋਜ਼ ਭੁੱਖ ਹੜਤਾਲ ਤੇ ਕਿੰਨੇ ਬੰਦੇ ਬੈਠਣਗੇ ਭੁੱਖ ਹੜਤਾਲ ਕੀ ਭੁੱਖ ਹੜਤਾਲ ਰਹਿੰਦੀ ਆ ਜਾਂ ਇਹ ਮਰਨ ਵਰਤ ਚ ਬਦਲਦੀ ਆ ਇਹ ਵੀ ਅਗਲੇ ਭਵਿੱਖ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਜੋ ਪਹਿਲਾਂ ਮੰਡੀ ਵਿੱਚ ਮੀਟਿੰਗ ਹੋਈ ਸੀਗੀ ਵੀ ਇਸ ਜਿਹੜਾ ਠੱਠਿਆਂ ਦੀ ਗਊਸ਼ਾਲਾ ਬਣਾਉਣ ਵਾਸਤੇ ਨੰਦੀਸ਼ਾਲਾ ਉਹਦਾ ਹੱਲ ਕੀਤਾ ਜਾਊਗਾ ਗੱਲ ਕਰਕੇ ਗਰਦੇ ਆਉਣ ਨਾਲ ਜਿਹੜਾ ਇਹ ਮਸਲਾ ਉਹ ਠੰਡੇ ਬਸਤੇ ਵਿੱਚ ਪੈ ਗਿਆ ਸੀ ਤੇ ਜਦੋਂ ਵੀ ਅਸੀਂ ਮੰਡੀ 'ਚ ਜਾਂ ਕਿਤੇ ਇੱਥੇ ਖੜਦੇ ਸੀ ਤਾਂ ਹਰ ਇੱਕ ਬੰਦਾ ਪੁੱਛਦਾ ਸੀ ਵੀ ਜਿਹੜੀ ਮੀਟਿੰਗ ਕੀਤੀ ਉਹਦਾ ਕੀ ਬਣਿਆ ਉਸ ਨੂੰ ਵਿਚਾਰਦੇ ਹੋਏ ਸਾਡੇ ਜਗਸੀਰ ਸਿੰਘ ਜੱਗੀ ਐਮਸੀ ਵਾਰਡ ਨੰਬਰ 8 ਤੇ ਅਮਰਤਪਾਲਾ ਮੀਰਪੁਰੀਆ ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਜਿਹੜਾ ਭੁੱਖ ਹੜਤਾਲ ਤੇ ਬੈਠਾਂਗੇ ਮੈਂ ਇਹਨਾਂ ਨੂੰ ਦਿਲ ਤੋਂ ਸਲੂਟ ਕਰਦਾ ਜਿਹੜੇ ਬੰਦਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਹ ਫੈਸਲਾ ਲਿਆ ਤੇ ਅਸੀਂ ਇਲਾਕੇ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੁਸੀਂ ਸਾਰੇ ਇੱਥੇ ਆ ਕੇ ਹਾਜ਼ਰੀ ਲਵਾਓ ਤਾਂ ਜੋ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਵੀ ਜਿਹੜੀ ਇਹ ਠੱਠਿਆਂ ਦੀ ਜਿਹੜਾ ਆਵਾਰਾ ਪਸ਼ੂਆਂ ਦਾ ਹੱਲ ਆ ਉਹ proper ਤਰੀਕੇ ਨਾਲ ਕੀਤਾ ਜਾ ਸਕੇ ਤੇ ਨਾਲ ਹੀ ਸਾਡੇ ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਆ ਉਹ ਇਧਰ ਲਈ ਗਊਸ਼ਾਲਾ ਦੇ ਜਿਹੜੀ ਪੁਰਾਣੀ ਗਊਸ਼ਾਲਾ ਉਹਦੇ ਮੈਂਬਰ ਵੀ ਆ ਉਹਨਾਂ ਨੇ ਵੀ ਕਿਹਾ ਸੀ ਭੋਲੀ ਜੀ ਨੇ ਵੀ ਕਿਹਾ ਸੀ ਵੀ ਆਪਾਂ ਹੱਲ ਕਰਾਂਗੇ ਆਪਾਂ ਨੂੰ ਹੱਲ ਇਹ ਸਿੱਧੇ ਤਰੀਕੇ ਨਾਲ ਨਹੀਂ ਹੋਣਾ ਕਿਉਂਕਿ ਧਰਨਿਆਂ ਨਾਲ ਹੀ ਇੱਕ ਚੀਜ਼ ਦੇ ਹੱਲ ਹੁੰਦੇ ਆ ਤੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਆ ਕੇ ਸਾਡੇ ਨਾਲ ਇੱਥੇ ਬੈਠੋ ਤਾਂ ਜੋ ਜਿਹੜਾ ਇਹ ਮਸਲੇ ਦਾ ਹੱਲ ਕੀਤਾ ਜਾ ਸਕੇ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਕ ਤਾਂ ਜਿੰਦਾਬਾਦ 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 ਲੋਕ ਇੱਕ ਤਾਂ ਜਿੰਦਾਬਾਦ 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 ਪਸਵਾਦੀ ਸਮੱਸਿਆ ਦਾ ਹੱਲ ਕਰੋ ਹੱਲ ਕਰੋ ਹੱਲ ਕਰੋ